ਪੰਜਾਬ ਪੁਲਿਸ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਸਮਾਣਾ ਪੁਲਿਸ ਨੇ ਇਸ ਮੁਹਿੰਮ ਦੇ ਤਹਿਤ ਪਿੰਡ ਮੁਰਾਦਪੁਰਾ, ਜਿੱਥੇ ਕਿ ਨਸ਼ਾ ਤਸਕਰਾਂ ਦੇ ਮੰਨ ਲਓ ਘਰ ਹੈ, ਬਦਨਾਮ ਹੈ, ਜਿਹੜੇ ਕਿ ਨਸ਼ਾ ਵੇਚਦੇ ਹੈ, ਅੱਜ ਦੋ ਭਰਾਵਾਂ ਦੇ ਜਿਹੜੇ ਘਰ ਸੀ, ਉਨ ਘਰਾਂ ਦੇ ਜਿਹੜੇ ਛੱਜੇ ਆਪਸ 'ਚ ਜੁੜੇ ਹੋਏ ਸੀ, ਜਿਹੜੇ ਕਿ ਪੁਲਿਸ ਕੀ ਭਣਕ ਲੱਗਦੇ ਛੱਜੇ ਜੁੜਨ ਕਰਕੇ ਭੱਜ ਜਾਂਦੇ ਸੀ ਔਰ ਉਸ ਨੂੰ ਅੱਜ ਪੁਲਿਸ ਨੇ ਜੇਸੀਬੀ ਮਸ਼ੀਨ ਨਾਲ ਤੁੜਵਾਇਆ ਹੈ। ਇਸ ਦੀ ਅਗਵਾਈ ਆਈਪੀਐਸ ਵੈਭਵ ਚੌਧਰੀ ਵੱਲੋਂ ਕੀਤੀ ਗਈ। ਇਸ ਮੌਕੇ ਤੇ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜਾ, ਸਦਰ ਪੁਲਿਸ ਦੇ ਇੰਚਾਰਜ ਅਜੇ ਕੁਮਾਰ ਪਰੋਚਾ, ਸਿਟੀ ਪੁਲਿਸ ਸਮਾਣਾ ਦੇ ਇੰਚਾਰਜ ਬਲਜੀਤ ਸਿੰਘ ਤੇ ਪੁਲਿਸ ਜਵਾਨਾਂ ਨੇ ਇਸ ਕਾਰਵਾਈ ਨੂੰ ਨੇਪਰੇ ਚਾੜ੍ਹਿਆ ਔਰ ਕਿਹਾ ਕਿ ਜਿਹੜੇ ਕਿ ਐਸਪੀ ਵੈਭਵ ਚੌਧਰੀ ਸਨ, ਉਹਨਾਂ ਨੇ ਕਿਹਾ ਕਿ ਨਸ਼ੇ ਤਸਕਰਾਂ ਕੀ ਪ੍ਰਾਪਰਟੀਆਂ ਫ੍ਰਿਜ ਕੀਤੀ ਗਈ हैं ਔਰ ਅੱਜ ਇਹ ਛੱਜੇ ਤੋੜੇ ਗਏ ਹੈ। ਕੱਲ੍ਹ ਨੂੰ ਜੇ ਇਹਨਾਂ ਕੀ ਪ੍ਰਾਪਰਟੀ, ਅਗਲੀ ਕਾਰਵਾਈ ਚੱਲ ਰਹੀ ਹੈ, ਜਿਨ੍ਹਾਂ ਨੇ ਨਜਾਇਜ਼ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈ, ਉਹਨਾਂ ਕੇ ਘਰ ਵੀ ਤੋੜੇ ਜਾਣਗੇ।
ਹਾਂਜੀ, ਸਾਡੇ ਜਿਹੜਾ ਹਾਈ ਕੋਰਟ ਰਿਟ ਲੱਗੀ ਹੋਈ ਹੈ, ਸਾਡਾ ਕੇਸ ਚੱਲ ਰਿਹਾ ਹਾਈ ਕੋਰਟ।
ਅੱਛਾ,
ਹਾਂਜੀ, ਇਹ ਤਰੀਕ ਦਿੱਤੀ ਹੋਈ ਹੈ ਸਾ- ਸਾਨੂੰ ਸਾਰੀ ਤਰੀਕ ਦਿੱਤੀ ਹੋਈ ਹੈ ਜੀ, ਸੋਮਵਾਰ ਨੂੰ ਸਾਨੂੰ ਐਪਲੀਕੇਸ਼ਨ ਸਾਰਾ ਕੁਝ ਮਿਲ ਜੂਗਾ।
ਤਰੀਕ ਦੇਈ ਹੋਈ ਹੈ ਜੀ ਸਾਨੂੰ।
ਸਾਡਾ ਬਹੁਤ ਨਜਾਇਜ਼ ਧੱਕਾ ਹੋ ਰਿਹਾ ਸਾਡਾ ਸਾਰੇ ਪਿੰਡ ਦਾ।
ਚੱਕ ਚੱਕ ਕੇ ਜੀ ਸਾਡੇ ਮੇਰੇ ਡੈਡੀ ਦੇ ਅਸੀਂ ਨਾਲ ਹੀ ਹਾਂ ਜੀ।
ਸਾਡੇ ਸਾਡੇ ਆਪਦਾ ਘਰ, ਸਾਡਾ ਆਪਦਾ ਵਿਹੜਾ।
ਤੁਸੀਂ ਨਸ਼ਾ ਵੇਚਦੇ ਕਿਉਂ ਹੋ?
ਨਹੀਂ, ਅਸੀਂ ਸਾਡੇ ਤਾਂ ਸਾਰੇ ਜੀ ਅੰਦਰ ਬੈਠੇ ਨੇ, ਸਾਡਾ ਸਾਰੇ ਤਾਂ ਡੈਡੀ ਕੰਮ।
ਕਿੰਨ ਕਿੰਨੇ ਬੰਦੇ, ਕਿੰਨੇ ਘਰ ਬੰਦੇ ਅੰਦਰ ਤੁਹਾਡੇ ਘਰ ਦੇ?
ਚਾਰ ਜੀ ਅੰਦਰ ਬੈਠੇ ਨੇ ਜੀ ਸਾਡੇ।
ਕੌਣ ਕੌਣ ਹੈ?
ਹੈਂ, ਦੋ ਮੁੰਡੇ ਜੀ ਉਹਦੇ, ਇੱਕ ਸੱਸ ਮੇਰੀ, ਇੱਕ ਮੇਰੀ ਦਰਾਣੀ ਬੜੀ।
ਘਰ ਵਾਲੇ?
ਪਹਿਲਾਂ ਗੱਡੀਆਂ ਦਾ ਕੰਮ ਕਰਦੇ ਸੀ, ਐਕਸੀਡੈਂਟ ਹੋਏ ਹੋਏ ਨੇ, ਗੱਡੀਆਂ ਦਾ ਕੰਮ ਕਰਦੇ ਸੀ।
ਇੱਕ ਮੇਰੀ ਬੇਇੱਜ਼ਤੀ ਆ ਜੀ, ਇੱਕ ਮੇਰੀ ਬੇਇੱਜ਼ਤੀ ਆ।
ਮੁੰਡਾ ਜੀ।
ਹਾਂਜੀ, ਇੱਕ ਮੇਰੀ ਬੇਇੱਜ਼ਤੀ ਆ। ਮੁਰਾਦਪੁਰਾ ਸਾਰਾ ਨਸ਼ਾ ਕਰ ਰਿਹਾ। ਦੋ ਦੋ ਮੰਜੜੀਆਂ ਕੋਠੀਆਂ ਪਾਈਆਂ ਹੋਣੀਆਂ ਲੋਕਾਂ ਨੇ, ਤਿੰਨ ਤਿੰਨ ਮੰਜ਼ਿਲਾਂ। ਉਹ ਉਹਨਾਂ ਦੇ ਕਾਤੋਂ ਢਾਹ ਰਹੇ ਜੀ, ਸਾਡਾ ਕੱਲੇ ਢਾਹ ਕਾਤੋਂ ਰਹੇ ਹੋ?
ਸਾਡਾ ਆਪ
ਕੱਲਾ ਸੇਮ ਤਾਂ ਬਲੈਕ ਕਰ ਰਿਹਾ ਤੇ ਸ਼ੁਰੂ ਤੋਂ ਹੈ, ਸੇਮ ਨੇ ਤਾਂ ਕੱਲੀ ਨੇ ਬਲੈਕ ਕਰੀ, ਸਾਰਾ ਪਿੰਡ ਬਲੈਕ ਕਰ ਰਿਹਾ।
ਸਾਰਾ ਸਾਡੀ ਆਪਦੀ
ਆ ਮੰਜੜੀਆਂ ਤਿੰਨ ਤਿੰਨ ਕੋਠੀਆਂ ਪਾਈਆਂ ਹੋਈਆਂ ਲੋਕਾਂ ਨੇ, ਉਹ ਘਰ ਕੀਰੇ ਸਿਰ ਤੇ ਪਾਈਆਂ ਹੋਈਆਂ ਨੇ, ਬਲੈਕ ਦੇ ਸਿਰ ਤੇ ਪਾਈਆਂ ਹੋਈਆਂ ਨੇ।
ਉਹਨਾਂ ਕੀ ਦਿਹਾੜੀ, ਉਹਨਾਂ ਕਿਹੜਾ ਦਿਹਾੜੀਆਂ।
ਕੋਈ ਦਿਹਾੜੀ ਨਹੀਂ ਜਾ ਰਿਹਾ, ਕੋਈ ਕੋਈ ਦਿਹਾੜੀ ਨਹੀਂ ਜਾ ਰਿਹਾ ਮੁਰਾਦਪੁਰੇ ਵਾਲਾ, ਕੋਈ ਕੰਮ ਤੇ ਨਹੀਂ ਜਾ ਰਿਹਾ ਕੋਈ ਕਿਤੇ। ਸਾਰੇ ਬਲੈਕ ਤੇ ਪਾਈ ਹੋਈ ਆ ਕੋਠੀ ਮੁਰਾਦਪੁਰੇ ਵਾਲਿਆਂ ਦੀ। ਕੋਈ ਤੇ ਮੈਨੂੰ ਐ ਦੱਸ ਲੈ, ਦਿਹਾੜੀ ਕਿਹਨੇ ਕਰੀ ਹੈ ਮੁਰਾਦਪੁਰੇ ਚ? ਮੈਂ ਸੈਮ ਦੀ ਕੁੜੀ ਆ ਜੀ, ਲੁਧਿਆਣੇ ਵਿਆਹੀ ਹੋਈ ਆ, ਮੈਂ ਉੱਥੋਂ ਆਈ ਆ। ਹਾਂਜੀ, ਬਲੈਕ ਸਾਰੀ ਬਲੈਕ ਦੀ ਆ ਮੁਰਾਦਪੁਰੇ ਦੇ ਕੋਠੀਆਂ, ਕਿਸੇ ਦੀ ਦਿਹਾੜੀ ਤਾਂ ਨਹੀਂ ਹੈਗੀ।
ਜਗ੍ਹਾ ਸਾਡੀ ਕੋਈ ਸਰਕਾਰੀ ਕੋਈ ਨਹੀਂ ਹੈਗੀ ਇਹ।
ਆ ਤਾਂ ਫਿਰ ਵੀ ਦਿਹਾੜੀ ਕਰਦੇ, ਸਾਡੇ ਲਵੇ ਗੱਡੀਆਂ ਨੇ।
ਆਪਦੀ ਜਗ੍ਹਾ ਸਾਡੀ ਇਹ।
ਤੇ ਮੇਰਾ ਡੈਡੀ ਬਾਹਰ ਜਾਂਦਾ, ਉਹ ਚੱਕ ਚੱਕ ਕੇ ਪਰਚੇ ਪਾਏ ਨੇ ਮੇਰੇ ਡੈਡੀ ਦੇ ਤਾਂ। ਇਹ ਚਾਰ ਪਰਚੇ ਨੇ ਮੇਰੇ ਡੈਡੀ ਦੇ, ਹੁਣ ਵੀ ਐਕਸੀਡੈਂਟ ਦੇ ਪਰਚੇ ਨੇ। ਸਾਡਾ ਬਲੈ ਉਹ ਚੱਕ ਚੱਕ ਕੇ ਪਰਚੇ ਪਾਈ ਜਾਂਦੇ। ਮੇਰੇ ਡੈਡੀ ਦੀ ਬਾਂਹ ਵੱਢੀ ਹੋਈ ਆ, ਇੱਕ ਬਾਂਹ ਵੱਢੀ ਹੋਈ ਨਾ, ਇੰਨਾ ਬਲੈਕ ਕੀ ਕਰ ਲੂਗਾ?
ਅੱਜ ਦੋ ਜਿਹੜੇ ਵੱਡੇ ਸਮਗਲਰ ਮੁਰਾਦਪੁਰਾ ਪਿੰਡ ਦੇ ਅ, ਬਲਵੀਰ ਸਿੰਘ ਅਤੇ ਤਰਸੇਮ ਸਿੰਘ, ਇਹਨਾਂ ਵੱਲੋਂ ਕੀਤੀ ਗਈ ਨਜਾਇਜ਼ ਉਸਾਰੀ ਜਿਹੜੀ ਪੰਚਾਇਤੀ ਜ਼ਮੀਨ ਤੇ ਕੀਤੀ ਹੋਈ ਸੀ, ਅੱਜ ਪੰਚਾਇਤ ਵਿਭਾਗ ਵੱਲੋਂ ਪੁਲਿਸ ਮਦਦ ਲੈ ਕੇ ਤੇ ਉਸ ਉਸਾਰੀ ਨੂੰ ਕਲੀਅਰ ਕੀਤਾ ਜਾ ਰਿਹਾ ਹੈ ਤੇ ਅ, ਉਹਨਾਂ ਦੇ ਖਿਲਾਫ ਇਹ ਐਕਸ਼ਨ ਅੱਜ ਲਿੱਤਾ ਜਾ ਰਿਹਾ ਹੈ। ਦੇਖੋ, ਰੈਗੂਲਰਲੀ ਜਿਹੜੇ ਅ, ਨਸ਼ਾ ਤਸਕਰ ਜਾਂ ਪੈਡਲਰ ਹੈ, ਉਹਨਾਂ ਦੀ ਪ੍ਰਾਪਰਟੀਆਂ ਦਾ ਅਸੀਂ ਐਨਾਲਿਸਿਸ ਕਰ ਰਹੇ ਨੇ ਤੇ ਜਿਨ੍ਹਾਂ ਨੇ ਵੀ ਜਿਹੜਾ ਹੈ ਇਹ ਨਜਾਇਜ਼ ਉਸਾਰੀਆਂ ਕੀਤੀ ਹੋਈਆਂ ਨੇ, ਉਹਨਾਂ ਵੱਲੋਂ ਜਿਹੜੇ ਸੰਬੰਧਿਤ ਵਿਭਾਗ ਨੇ ਉਹਨਾਂ ਵੱਲੋਂ ਤਾਲਮੇਲ ਕਰਕੇ ਤੇ ਉਹਨੂੰ ਕਲੀਅਰ ਕਰਾਇਆ ਜਾ ਰਿਹਾ, ਪੂਰੇ ਪੰਜਾਬ ਦੇ ਵਿੱਚ ਹੀ ਕਰਾਇਆ ਜਾ ਰਿਹਾ ਤੇ ਅੱਗੇ ਵੀ ਅਸੀਂ ਸਖਤ ਐਕਸ਼ਨ ਕਰਾਂਗੇ। ਹੁਣ ਤੱਕ ਜੀ ਪ- ਅ, ਸਮਾਣਾ ਸਬ ਡਿਵੀਜ਼ਨ ਦੀ ਅਗਰ ਮੈਂ ਗੱਲ ਕਰਾਂ, ਅੱਠ ਪ੍ਰਾਪਰਟੀਆਂ ਨੂੰ ਅਸੀਂ ਫ੍ਰੀਜ਼ ਕਰਾ ਦਿਆ ਹੈ ਤੇ ਤਿੰਨ ਅੰਡਰ ਪ੍ਰੋਸੈਸ ਹੈਗੀਆਂ ਤੇ ਸਖਤ ਅਸੀਂ ਕਾਰਵਾਈ ਨਸ਼ਾ ਤਸਕਰਾਂ ਦੇ ਖਿਲਾਫ ਅ, ਕਰ ਰਹੇ ਨੇ। ਬਿਲਕੁਲ ਜਾਰੀ ਰਹੇਗੀ ਜੀ ਤੇ ਹੋਰ ਵੀ ਜ਼ਿਆਦਾ ਇਹਨੂੰ ਅਸੀਂ ਇੰਟੈਂਸਿਟੀ ਨਾਲ ਇਹਨੂੰ ਇੰਪਲੀਮੈਂਟ ਕਰਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.